ਜਿਹੜੀ ਪੈਰੋਲ ਮੰਗੀ ਗਈ ਸੀ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਵਾਸਤੇ, ਨਾ ਕਿ ਕੋਈ ਉਹਨੂੰ ਆਪਣੇ ਘਰ ਆਉਣ ਵਾਸਤੇ ਜਾਂ ਹੋਰ ਕੋਈ ਕੰਮ ਕਰਨ ਵਾਸਤੇ ਸੀ। ਇਹ ਕਿ ਲੋਕਾਂ ਦੀ ਜਿਹੜੀ ਲੋਕਾਂ ਨੇ ਉਹਨਾਂ ਨੂੰ ਚੁਣਿਆ ਸੀ, ਉਹਨਾਂ ਦੀ ਆਵਾਜ਼ ਉੱਥੇ ਪਾਰਲੀਮੈਂਟ 'ਚ ਰੱਖ ਕੇ ਉਹਨਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਇਹ ਮੰਗੇ ਗਏ ਸੀ। ਪਰ ਸਰਕਾਰ ਨੇ, ਮੇਰਾ ਖਿਆਲ ਹੈ ਕਿ ਬੜੀ ਘਟੀਆ ਸੋਚ ਆ ਸਰਕਾਰ ਦੀ, ਬੜੀ ਘਿਨਾਉਣੀ ਸੋਚ ਆ ਕਿ ਜਿਹੜੀ ਪੰਜਾਬ ਪ੍ਰਤੀ, ਖਾਸ ਕਰਕੇ ਸਿੱਖਾਂ ਪ੍ਰਤੀ, ਘੱਟ ਗਿਣਤੀਆਂ ਪ੍ਰਤੀ, ਕਿ ਉਹਨਾਂ ਨੂੰ ਦਬਾ ਕੇ ਉਹਨਾਂ ਦੇ ਹੱਕ ਖੋਹੇ ਜਾਣ, ਉਹਨਾਂ ਦੇ ਖਿਲਾਫ ਕੋਈ ਆਵਾਜ਼ ਬੁਲੰਦ ਨਾ ਕਰ ਸਕੇ, ਇਹ ਸਾਰਾ ਕੁਝ ਤਾਂ ਕੀਤਾ ਜਾ ਰਿਹਾ। ਇੱਕ ਪਾਸੇ ਜਿੱਦਾਂ ਹੁਣ ਪਹਿਲਾਂ ਵੀ ਗੱਲ ਹੋ ਚੁੱਕੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਇਹ ਸ਼ਤਾਬਦੀ ਮਨਾਈ ਗਈ, ਉੱਤੇ ਕਰੋੜਾਂ ਰੁਪਈਏ ਖਰਚੇ ਗਏ ਪੰਜਾਬ ਦੇ ਸਿਰ ਤੇ, ਜਿਹੜਾ ਉਹਦਾ ਲਾਭ ਵੀ ਦੂਜੀਆਂ ਸਟੇਟਾਂ ਨੂੰ ਪਹੁੰਚਾਇਆ ਗਿਆ। ਤੇ ਇਹ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਸੀ, ਕਿਉਂਕਿ ਗੁਰੂ ਤੇਗ ਬਹਾਦਰ ਦੀ ਸੋਚ ਤੇ ਸਭ ਦੇ ਭਲੇ ਦੀ ਸੋਚ ਸੀ, ਮਨੁੱਖੀ ਅਧਿਕਾਰਾਂ ਦਾ ਸਤਿਕਾਰ ਸੀ। ਇਹ ਤੇ ਇੱਕ ਪਾਸੇ ਇਹ ਸਰਕਾਰ ਉਹ ਇਹ ਗੁਰੂ ਤੇਗ ਬਹਾਦਰ ਸ਼ਹਾਦਤ ਦਾ ਲੋਕਾਂ ਦੇ ਚ ਮਨਾ ਰਹੀ ਹੈ ਤੇ ਇੱਕ ਪਾਸੇ ਲੋਕਾਂ ਦੇ ਅਧਿਕਾਰਾਂ ਨੂੰ ਗੁਰੂ ਤੇਗ ਬਹਾਦਰ ਦੀ ਸੋਚ ਦੇ ਉਲਟ ਕੁਚਲਿਆ ਜਾ ਰਿਹਾ, ਲੋਕਾਂ ਦੇ ਹੱਕ ਖੋਹੇ ਜਾ ਰਹੇ ਆ, ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ, ਹੈਂ, ਤੇ ਨੌਜਵਾਨੀ ਨਸ਼ਿਆਂ 'ਚ ਮਰ ਰਹੀ ਆ। ਯੂਨੀਵਰਸਿਟੀ 'ਚ ਮੋਰਚਾ ਲੱਗਾ, ਉੱਥੇ ਸਰਕਾਰ ਜਿਹੜੇ ਕੰਮ ਕਰਨ ਵਾਲੇ ਉਹਦੇ ਤੇ ਕਰਦੀ ਨਹੀਂ, ਉਹ ਇੱਕ ਬੇਅਦਬੀ ਦੇ ਮਸਲੇ 'ਚ ਮੋਰਚਾ ਲੱਗਾ ਹੋਇਆ, ਉਹ ਕਿਸੇ ਪੰਜਾਬ ਦੇ ਹੱਕ 'ਚ ਕੋਈ ਵੀ ਫੈਸਲਾ ਸਰਕਾਰ ਨਹੀਂ ਲੈ ਰਹੀ। ਸਾਰੇ ਫੈਸਲੇ ਜਿਹੜੇ ਪੰਜਾਬ ਦੇ ਵਿਰੋਧ 'ਚ, ਪੰਜਾਬ ਨੂੰ ਕਰਜ਼ਾਈ ਕਰਨ ਵਾਲੇ, ਪੰਜਾਬ ਨੂੰ ਲੁੱਟਣ ਵਾਲੇ, ਪੰਜਾਬ ਨੂੰ ਕੁੱਟਣ ਵਾਲੇ ਕੀਤੇ ਜਾ ਰਹੇ ਆ। ਮੇਰਾ ਖਿਆਲ ਹੈ ਕਿ ਬਹੁਤ ਹੀ ਇਹ ਜਿਹੜੀ ਬਹੁਤ ਉਮੀਦ ਸੀ ਖਡੂਰ ਸਾਹਿਬ ਦੇ ਲੋਕਾਂ ਨੂੰ ਵੀ, ਸਾਰਿਆਂ ਨੂੰ, ਕਿ ਇਹ ਸ਼ਾਇਦ ਹਾਈ ਕੋਰਟ ਦੀ ਜਿਹੜਾ ਉਹ ਜੋ ਫੈਸਲਾ ਕੀਤਾ ਕਿ ਸਰਕਾਰ ਨੂੰ ਆਦੇਸ਼ ਦਿੱਤੇ ਆ ਕਿ ਉਹਦਾ ਸਨਮਾਨ ਕਰਦੇ ਹੋਏ ਉਹਨਾਂ ਨੂੰ ਪਾਰਲੀਮੈਂਟ 'ਚ ਲੈ ਕੇ ਆਉਣਾ ਸੀ। ਜਿਹੜਾ ਬਹਾਨਾ ਬਣਾਇਆ ਜਾ ਰਿਹਾ ਕਿ ਲਾਅ ਐਂਡ ਆਰਡਰ ਦਾ, ਕਿ ਇੱਥੇ ਦੇ ਲੋਕਲ ਜੋ ਅਧਿਕਾਰੀ ਆ ਉਹਨਾਂ ਦੀ ਰਿਪੋਰਟ ਤੇ, ਮੇਰਾ ਖਿਆਲ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਆ ਅੱਜ ਬਹੁਤ ਹੀ ਤਰਸਯੋਗ ਆ। ਪੰਜਾਬ ਦਾ ਮੇਰਾ ਖਿਆਲ ਕੋਈ ਵੀ ਸ਼ਹਿਰੀ ਜਿਹੜਾ ਉਹ ਹਰ ਵੇਲੇ ਡਰ ਭੈ 'ਚ ਜੀ ਰਿਹਾ ਕਿ ਉਹਦੇ ਨਾਲ ਪਤਾ ਨਹੀਂ ਕੀ ਵਾਪਰ ਜਾਣਾ। ਤੇ ਮੇਰਾ ਖਿਆਲ ਹੈ ਕਿ ਇਹ ਜਿਹੜੀ ਲਾਅ ਐਂਡ ਆਰਡਰ ਜਿਹੋ ਜਿਹਾ ਅੱਜ ਆ, ਇਹ ਤੋਂ ਤੇ ਭੈੜਾ ਮੇਰਾ ਖਿਆਲ ਕਦੀ ਵੀ ਨਹੀਂ ਸੀਗਾ। ਤੇ ਇਹ ਚੀਜ਼ ਹੈ ਕਿ ਇਹ ਜਿਹੜਾ ਇਹ ਬਹਾਨਾ ਬਣਾਇਆ ਜਾ ਰਿਹਾ, ਇਹ ਇੱਕ ਉਹ ਖਾਲੀ ਬਹਾਨਾ ਵਾ। ਹੋਰ ਇਹ ਸਰਕਾਰ ਦੀ ਜਿਹੜੀ ਆ ਇਹ ਆਪਣੀ ਪੋਲੀਟੀਕਲ ਜਿਹੜਾ ਇਹਦਾ ਏਜੰਡਾ ਵੀ ਆ ਕਿ ਉਹ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਾ ਲਿਆਂਦਾ ਜਾਵੇ, ਉਹਨਾਂ ਦੀ ਜਿਹੜੀ ਪਾਰਟੀ ਆ ਉਹਨੂੰ ਅੱਗੇ ਨਾ ਵਧਣ ਦਿੱਤਾ ਜਾਵੇ। ਇਹ ਸਾਰੀਆਂ ਚੀਜ਼ਾਂ ਤਾਂ ਕੀਤੀਆਂ ਜਾ ਰਹੀਆਂ ਕਿ ਪੰਜਾਬ ਦੇ ਹੱਕਾਂ ਦੀ ਜਿਹੜੀ ਆਵਾਜ਼ ਆ, ਪੰਜਾਬ ਦੇ ਲੋਕਾਂ ਦੀ ਜਿਹੜੀ ਆਵਾਜ਼ ਆ, ਖਾਸ ਕਰਕੇ ਸਿੱਖ ਭਾਈਚਾਰੇ ਦੀਆਂ ਜਿਹੜੀਆਂ ਮੁਸ਼ਕਲਾਂ, ਉਹ ਕਿਤੇ ਪਾਰਲੀਮੈਂਟ 'ਚ ਜਾ ਕੇ ਉਹ ਰੱਖ ਨਾ ਸਕੇ। ਇਸ ਕਰਕੇ ਸਾਰਾ ਕੁਛ ਇਹ ਇਸ ਤਰੀਕੇ ਨਾਲ ਕੀਤਾ ਜਾ ਰਿਹਾ। ਸਾਨੂੰ ਪੰਜਾਬ ਦੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਉਹਨਾਂ ਨਾਲ ਸ਼ਰੇਆਮ ਧੱਕੇਸ਼ਾਹੀ ਕੀਤੀ ਜਾ ਰਹੀ ਆ। ਇਹ ਜੇ ਸ਼ਤਾਬਦੀ ਵੀ ਮਨਾਈ ਗਈ ਤਾਂ ਉਹਦੇ 'ਚ ਵੀ ਜਿਹੜੇ ਉਹ ਸਾਰਾ ਬਿਜ਼ਨਸ ਵੀ ਉਹਨਾਂ ਲੋਕਾਂ ਨੂੰ ਦਿੱਤਾ ਜਾ ਗਿਆ, ਪੰਜਾਬ ਦੀਆਂ ਨੌਕਰੀਆਂ ਤੇ ਵੀ ਦੂਜਿਆਂ ਲੋਕਾਂ ਨੂੰ ਸਾਰਾ ਕੁਝ, ਤੇ ਪੰਜਾਬ ਦਾ ਸਾਰਾ ਕੁਝ ਮੇਰਾ ਖਿਆਲ ਹੈ ਕਿ ਜਿਹੜਾ ਕਿ ਇਹ ਇਸ ਕਹਿਣ ਨੂੰ ਤੇ ਪੰਜਾਬ ਸਰਕਾਰ ਕਹਿੰਦੇ ਆਪਾਂ, ਪੰਜਾਬ ਦੇ ਜਿਹੜੇ ਹੱਕਾਂ ਦੀ ਹਕੂਕਾਂ ਦੀ ਉਹਨੇ ਰਖਵਾਲੀ ਕਰਨੀ ਸੀ, ਉਹ ਉਹਨੂੰ ਹੀ ਲੁਟਾਉਣ ਵਾਸਤੇ, ਉਹਨੂੰ ਹੀ ਖਤਮ ਕਰਨ ਵਾਸਤੇ ਮੇਰੇ ਖਿਆਲ ਤੁਲੀ ਹੋਈ ਆ। ਪੰਜਾਬ ਨੂੰ ਬਰਬਾਦ ਕਰਨ ਵਾਸਤੇ ਇਹ ਜਿਹੜਾ ਇਹ ਸਰਕਾਰ ਦਾ ਏਜੰਡਾ ਮੇਰਾ ਖਿਆਲ ਇਹੋ ਹੀ ਆ ਕਿ ਪੰਜਾਬ ਨੂੰ ਇਹੋ ਜਿਹੇ ਹਾਲਾਤਾਂ 'ਚ ਛੱਡ ਦਿਓ ਕਿ ਪੰਜਾਬ 'ਚ ਕੋਈ ਰਹਿਣਾ ਨਾ ਚਾਹਵੇ। ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਫਸੀ ਆ, ਉਹ ਵਿਦੇਸ਼ਾਂ 'ਚ ਰੁਲ ਰਹੀ ਆ, ਤੇ ਇਹ ਸਾਡੇ ਜਿਹੜੇ ਆ ਪੰਜਾਬ ਸਰਕਾਰ ਜਿਹੜੀ ਆ ਉਹ ਇਹ ਕਿਸੇ ਪਾਸੇ ਧਿਆਨ ਨਹੀਂ ਦੇ ਰਹੀ। ਉਹਨੂੰ ਇੱਕੋ ਹੀ ਆ ਕਿ ਅੰਮ੍ਰਿਤਪਾਲ ਨੂੰ ਅਸੀਂ ਬਾਹਰ ਨਾ ਆਉਣ ਦੇਈਏ, ਇਹ ਇੱਕ ਉਹਨਾਂ ਕੋਲ ਬਹਾਨਾ। ਤੇ ਅੰਮ੍ਰਿਤਪਾਲ ਦੇ ਅੰਦਰ 3 ਸਾਲ ਤੋਂ ਉਦੋਂ ਤੋਂ ਲਾਅ ਐਂਡ ਆਰਡਰ ਦੀ ਜਿਹੜੇ ਪੰਜਾਬ ਦੇ ਹਾਲਾਤ ਆ ਉਦੋਂ ਤੋਂ ਕਿੰਨੇ ਖਰਾਬ ਆ, ਉਹਦਾ ਜ਼ਿੰਮੇਵਾਰ ਕੌਣ ਆ? ਹੈਂ, ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਸਰਕਾਰ ਜਿਹੜੀ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਆ, ਉਹ ਜਿਹੜਾ ਉਹਨਾਂ ਸਵਾਲਾਂ ਦਾ ਜਵਾਬ ਦੇਣ ਤੋਂ ਭੱਜ ਰਹੀ ਆ ਕਿ ਜਿਹੜੇ ਇਹਨਾਂ ਨੇ ਪੰਜਾਬ ਨਾਲ ਧੱਕੇ ਕੀਤੇ, ਪੰਜਾਬ ਦਾ ਜਿਹੜੇ ਹੱਕ ਲੁੱਟੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਪੰਜਾਬ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜਾ ਇਹ ਫੈਸਲਾ ਜਿਹੜਾ ਅੱਜ ਜਿਹੜਾ ਆਇਆ ਸਾਹਮਣੇ, ਇਹਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਇਹ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ, ਲੋਕਤੰਤਰ ਦਾ ਵੀ ਘਾਣ ਆ ਕਿ ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ ਲੋਕਾਂ ਦੇ ਨੁਮਾਇੰਦੇ ਦੀ ਆਵਾਜ਼ ਨਹੀਂ ਚੁੱਕਣ ਦੇਣੀ ਚਾਹੀਦੀ ਤਾਂ ਉਹਨੂੰ ਚੋਣ ਲੜਨ ਵਾਸਤੇ ਕਿਉਂ ਇਜਾਜ਼ਤ ਦਿੱਤੀ ਗਈ? ਕਿਉਂ ਐਡਾ ਲੋਕਾਂ ਨਾਲ ਧੋਖਾ ਕਿਉਂ ਕੀਤਾ ਗਿਆ? ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ ਚੁਣਨ ਵਾਸਤੇ ਮੌਕਾ ਦਿੱਤਾ ਤੇ ਲੋਕਾਂ ਦੀ ਆਵਾਜ਼ ਨੂੰ ਜਿਹੜਾ ਪਾਰਲੀਮੈਂਟ 'ਚ ਲੋਕਾਂ ਦੀਆਂ ਦੁੱਖ ਤਕਲੀਫਾਂ ਰੱਖਣ ਵਾਸਤੇ ਇਹ ਮੌਕਾ ਦੇਣਾ, ਇਹ ਮਨੁੱਖੀ ਅਧਿਕਾਰਾਂ ਦਾ, ਲੋਕਤੰਤਰ ਦੀ ਭਾਵਨਾ ਦੇ ਵੀ ਅਨੁਕੂਲ ਨਹੀਂ ਗਾ। ਇਹ ਸਾਰਾ ਕੁਝ ਜਾਣਬੁੱਝ ਕੇ ਇਹ ਪੰਜਾਬ ਦੇ ਲੋਕਾਂ ਨੂੰ, ਘੱਟ ਗਿਣਤੀਆਂ ਨੂੰ ਕੁਚਲਣ ਦੀ, ਦੱਬਣ ਦੀ, ਜਿਹੜੀ ਸਾਡੀ ਵਿਰਾਸਤ ਨੂੰ, ਵਿਰਸੇ ਨੂੰ ਖਤਮ ਕਰਨ ਦੀ ਜਿਹੜੀ ਚਾਲ ਹੈ, ਇਹ ਸਰਕਾਰ ਕਰ ਰਹੀ ਹੈ।
ਪਿਛਲੇ ਦਿਨੀ ਜਦੋਂ ਅੰਮ੍ਰਿਤਪਾਲ ਹੋਣਾ ਦੇ ਮਾਤਾ ਜੀ ਵੀ ਬਾਹਰ ਚੱਲੇ ਸੀ, ਉਦੋਂ ਏਅਰਪੋਰਟ ਤੇ ਵੀ ਰੋਕਿਆ ਗਿਆ। ਕੀ ਲੱਗਦਾ ਤੁਹਾਨੂੰ, ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ ਆ ਕਿ ਜਿਹੜੇ ਜੰਮੂ ਕਸ਼ਮੀਰ ਤੋਂ ਇੱਕ ਮੈਂਬਰ ਪਾਰਲੀਮੈਂਟ ਸੀਗੇ, ਉਹ ਵੀ ਆਜ਼ਾਦ ਜਿੱਤੇ ਸੀਗੇ, ਉਹਨਾਂ ਨੂੰ ਤੇ ਪੈਰੋਲ ਮਿਲ ਗਈ ਸੀਗੀ, ਉਹਦੇ ਮੀਡੀਆ ਨਾਲ ਗੱਲਬਾਤ ਵੀ ਕਰ ਰਹੇ ਸੀਗੇ ਇੰਜੀਨੀਅਰ ਰਸ਼ੀਦ ਹੋਣੀ, ਤੇ ਇਹਨਾਂ ਦੇ ਕੇਸ ਨੂੰ ਤੁਹਾਨੂੰ ਕੀ ਲੱਗਦਾ ਕਿਉਂ ਵੱਖਰਾ ਟਰੀਟ ਕੀਤਾ ਜਾ ਰਿਹਾ ਅੰਮ੍ਰਿਤਪਾਲ ਹੋਣਾ ਦੇ?
ਹਾਂਜੀ, ਮੇਰਾ ਖਿਆਲ ਹੈ ਕਿ ਇਹ ਤੇ ਇੱਕ ਦੇਸ਼ 'ਚ ਹੀ ਕਈ ਤਰ੍ਹਾਂ ਦੇ ਕਾਨੂੰਨ ਚੱਲ ਰਹੇ ਆ। ਜੇ ਇੱਕ ਬੰਦੇ ਨੂੰ ਤੁਸੀਂ ਉਹ ਤੇ ਇਹ ਤੋਂ ਵੀ ਸੰਗੀਨ ਜਿਹੜੇ ਜ਼ੁਲਮ ਸਰਕਾਰ ਵੱਲੋਂ ਲਾਏ ਗਏ ਆ, ਉਹ ਹੈ ਤੇ ਹੈ ਹੋਣੇ ਨਹੀਂਗੇ, ਪਰ ਉਹਨਾਂ ਨੂੰ ਤੁਸੀਂ ਪਾਰਲੀਮੈਂਟ 'ਚ ਵੀ ਦਿੱਤਾ ਜਾ ਰਿਹਾ, ਉਹਨਾਂ ਨੂੰ ਇਲੈਕਸ਼ਨ ਲੜਨ ਵਾਸਤੇ ਬਾਹਰ ਵੀ ਕੱਢਿਆ ਜਾ ਰਿਹਾ। ਇੱਕ ਬੰਦੇ ਨੂੰ ਤੁਸੀਂ ਪਾਰਲੀਮੈਂਟ 'ਚ ਆਪਣੀ ਸਟੇਟ ਤੋਂ ਦੂਰ ਪਾਰਲੀਮੈਂਟ 'ਚ ਆਉਣ ਵਾਸਤੇ ਵੀ, ਤੇ ਇੱਕ ਸਟੇਟ ਦੇ ਦੀ ਵਾਲੀ ਗੱਲ ਆ। ਫਿਰ ਜਿਹੜੇ ਸਾਡੇ ਪਰਿਵਾਰ ਨੂੰ, ਜੇ ਉਹ ਅੰਮ੍ਰਿਤਪਾਲ ਦੀ ਵਾਈਫ ਨੂੰ ਜਾਣਾ ਸੀ ਬਾਹਰ, ਉਹਨੂੰ ਨਹੀਂ ਜਾਣ ਦਿੱਤਾ ਗਿਆ। ਫਿਰ ਮੈਂ ਜਾਣ ਲੱਗਾ ਸੀ, ਮੈਨੂੰ ਨਹੀਂ ਜਾਣ ਦਿੱਤਾ। ਨਾ ਤੇ ਸਾਨੂੰ ਦੱਸਦੇ ਵੀ ਤੁਹਾਡੇ ਤੇ ਕੀ ਅਸੀਂ ਜ਼ੁਲਮ ਕੀਤਾ, ਉਹ ਵੀ ਦੱਸਣ ਵਾਸਤੇ ਤਿਆਰ ਨਹੀਂ। ਫਿਰ ਜੋ ਅੰਮ੍ਰਿਤਪਾਲ ਦੀ ਮਾਤਾ ਜਾਣ ਲੱਗੇ ਆ ਤੇ ਉਹਨੂੰ ਵੀ ਨਹੀਂ, ਇਹ ਜਲੀਲ ਕੀਤਾ ਜਾ ਰਿਹਾ। ਇਹ ਸਾਨੂੰ ਵੀ ਇਹ ਚੀਜ਼ ਹੈ ਕਿ ਇਹ ਜਿਹੜਾ ਅਸੀਂ ਸਰਕਾਰ ਦੇ ਖਿਲਾਫ ਲੜ ਰਹੇ ਹਾਂ, ਸਰਕਾਰ ਜੋ ਇਸ ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਹੀ, ਉਹ ਆਵਾਜ਼ ਨੂੰ ਬੰਦ ਕਰਨਾ ਚਾਹ ਰਹੇ। ਇਸ ਕਰਕੇ ਸਾਨੂੰ ਡਰਾ ਕੇ, ਧਮਕਾ ਕੇ, ਸਾਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਸਾਡਾ ਨੁਕਸਾਨ ਪਹੁੰਚਾ ਕੇ ਇਹ ਸਾਰੀਆਂ ਚੀਜ਼ਾਂ ਕਰਨ ਜਾ ਰਹੀ।
ਜੋ ਸਾਹਿਬ, ਕਾਨੂੰਨੀ ਤੌਰ ਦੇ ਉੱਤੇ ਪੱਖ ਕੀ ਕਹਿੰਦੇ ਨੇ ਤੁਸੀਂ? ਕਿਉਂਕਿ ਇਸ ਤੋਂ ਪਹਿਲਾਂ ਵੀ ਐਨਐਸਏ ਬਹੁਤ ਸਾਰੇ ਲੋਕਾਂ ਤੇ ਲੱਗਾ ਸੀਗਾ। ਜਿਹੜੇ ਇੱਕ ਸੁਖਵਿੰਦਰ ਸਿੰਘ ਖਹਿਰਾ ਪੰਜਾਬ ਦੇ ਮਿਨਿਸਟਰ ਸੀਗੇ, ਉਹਨਾਂ ਤੇ ਲੱਗਾ ਸੀ। ਉਹਨਾਂ ਨੇ, ਮੈਂ ਜਸਟਿਸ ਰਣਜੀਤ ਸਿੰਘ ਹੋਣਾਂ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਅਸੀਂ ਲੀਗਲੀ ਲੜਾਈ ਲੜੀ ਤੇ ਐਨਐਸਏ ਨੂੰ ਚੈਲੰਜ ਕੀਤਾ ਸੀਗਾ। ਤੁਸੀਂ ਲੀਗਲੀ ਲੜਾਈ ਦੇ ਵਿੱਚ ਕਿੱਥੇ ਦੇਖਦੇ ਜੇ ਕਿ ਸਰਕਾਰ ਦਾ ਉਸ ਦੇ ਵਿੱਚ ਕੀ ਰੋਲ ਆ? ਤੁਸੀਂ ਲੀਗਲੀ ਤੌਰ ਤੇ ਕਿਹੜਾ ਨਹੀਂ ਪੱਖ ਰੱਖ ਪਾ ਰਹੇ ਜਿਹੜਾ ਅਜੇ ਤੱਕ ਐਨਐਸਏ ਲਗਾਤਾਰ ਵਧਾਈ ਜਾ ਰਹੇ ਆ?
ਦੇਖੋ, ਜਿਹੜੀ ਤੁਸੀਂ ਲੀਗਲੀ ਇਹ ਗੱਲ ਕੀਤੀ ਆ ਨਾ, ਉਹਦੇ ਲਈ ਇੱਕ ਪ੍ਰੋਸੈਸ ਹੁੰਦਾ ਕਿ ਪਹਿਲਾਂ ਅਸੀਂ ਹਾਈ ਕੋਰਟ ਦੇ ਵਿੱਚ ਜਾਈਏ। ਉੱਥੇ ਜਦੋਂ ਦੂਸਰੇ ਸਾਲ ਦੀ ਜਿਹੜੀ ਐਨਐਸਏ ਸੀ ਅਸੀਂ ਚੈਲੰਜ ਕੀਤੀ ਆ, ਤੇ ਉਹ ਦੂਸਰੇ ਸਾਲ ਦੀ ਐਨਐਸਏ ਵੀ ਖਤਮ ਹੋ ਗਈ, ਪਰ ਉਹਦਾ ਹੱਲੇ ਤਾਈਂ ਕੋਰਟ ਵੱਲੋਂ ਕੋਈ ਫੈਸਲਾ ਹੀ ਨਹੀਂ ਹੱਲੇ ਤਾਈਂ ਦਿੱਤਾ ਜਾ ਰਿਹਾ। ਉਹਦੀ ਇਹ ਹੋ ਰਿਹਾ ਜੀ ਕਿ ਉਹਦੀ ਤਰੀਕ ਪਾ ਦਿੱਤੀ ਜਾਂਦੀ ਰਹੀ ਆ 1.5 ਮਹੀਨੇ ਦੀ ਜਾਂ 2 ਮਹੀਨੇ ਦੀ, ਪਰ ਉਹਦਾ ਫੈਸਲਾ ਨਹੀਂ ਹੱਲੇ ਤਾਈਂ ਦਿੱਤਾ ਜਾ ਰਿਹਾ। ਫਿਰ ਉਸ ਤੋਂ ਬਾਅਦ ਜਦੋਂ ਹੁਣ ਸਾਨੂੰ ਪਤਾ ਲੱਗ ਗਿਆ ਵੀ ਕੋਈ ਸਰਕਾਰ ਜਾਂ ਕੋਰਟ ਵੱਲੋਂ ਵੀ ਕੋਈ ਤੇ ਨਿਆਂ ਨਹੀਂ ਹੱਲੇ ਹੋ ਰਿਹਾ, ਤਾਂ ਫਿਰ ਅਸੀਂ ਸੁਪਰੀਮ ਕੋਰਟ 'ਚ ਪਿਛਲੇ ਦਿਨੀ ਗਏ ਸੀਗੇ ਤੇ ਉਹਨਾਂ ਨੇ ਉਹ ਟਾਈਮ ਬਾਉਂਡ ਕੀਤੀ ਆ ਗੱਲ ਕਿ 6 ਹਫ਼ਤਿਆਂ ਦੇ ਵਿੱਚ ਵਿੱਚ ਹਾਈ ਕੋਰਟ ਇਹਦੇ ਉੱਤੇ ਫੈਸਲਾ ਦੇਵੇ ਤਾਂ ਕਿ ਉਸ ਜਿਹਦੇ ਉੱਤੇ ਐਨਐਸਏ ਲੱਗੀ ਆ ਉਹਨੂੰ ਇਨਸਾਫ ਮਿਲ ਸਕੇ। ਸੋ ਮੈਂ ਸਮਝਦਾ ਕਿ ਪਹਿਲੀ ਗੱਲ ਤਾਂ ਇਹ ਫੈਸਲਾ ਹਾਈ ਕੋਰਟ 'ਚ ਉਸ ਸਮੇਂ ਦੇ ਅੰਦਰ ਅੰਦਰ ਹੀ ਆਉਣਾ ਚਾਹੀਦਾ ਸੀ ਜਿਹੜੀ ਦੂਜੀ ਐਨਐਸਏ ਸੀ, ਪਰ ਇਹਦੇ ਲਈ ਵੀ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ। ਹੁੰਦਾ ਤਾਂ ਇਦਾਂ ਹੈ ਕਿ ਜਦੋਂ ਉੱਥੋਂ ਫੈਸਲਾ ਆ ਜਾਏ ਤਾਂ ਹਮੇਸ਼ਾ ਆਪਾਂ ਸੁਪਰੀਮ ਕੋਰਟ 'ਚ ਜਾਂਦੇ ਆ, ਪਰ ਸਾਨੂੰ ਉਹਦਾ ਹਾਈ ਕੋਰਟ ਦਾ ਫੈਸਲਾ ਲੈਣ ਲਈ ਵੀ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਿਆ। ਸੋ ਮੈਂ ਸਮਝਦਾ ਕਿ ਸਾਡੇ ਤਾਂ ਕੋਈ ਕਮੀ ਨਹੀਂ, ਅਸੀਂ ਸਾਡੇ ਵਕੀਲ ਸਾਰੇ ਜਣੇ ਉਹਦੇ ਮਗਰ ਜਿਹੜਾ ਪ੍ਰੋਸੈਸ ਹੁੰਦਾ ਆ ਉਹਨੂੰ ਲੀਗਲ ਕਾਰਵਾਈ ਕਰਦੇ ਆ, ਪਰ ਉਹ ਜਦੋਂ ਕੋਰਟ ਦੇ ਵਿੱਚੋਂ ਤਰੀਕ ਅਗਲੀ ਪੈ ਜਾਂਦੀ ਆ, ਉੱਥੇ ਹੁਣ ਅਸੀਂ ਕਰ ਵੀ ਕੀ ਸਕਦੇ ਆ। ਸੋ ਅਸੀਂ ਸਮਝਦੇ ਆ ਕਿ ਇਸ ਦੇਸ਼ ਦੇ ਅੰਦਰ ਹਰ ਥਾਂ ਤੇ ਪੈਰ ਪੈਰ ਤੇ ਜਿਹੜਾ ਕੋਈ ਇਸ ਪੰਜਾਬ ਦੇ ਸੂਬੇ ਲਈ ਬੋਲਦਾ ਉਹਦੇ ਨਾਲ ਬੇਇਨਸਾਫੀ ਹੋ ਰਹੀ ਆ। ਉਹਦੀ ਮਿਸਾਲ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੀ ਮਾਤਾ ਜਿਹੜੀ ਆਪਣੇ ਦੋਹਤੇ ਨੂੰ ਮਿਲਣ ਨਹੀਂ ਜਾ ਸਕਦੀ, ਜਿਹੜਾ 2-3 ਮਹੀਨੇ ਦਾ, ਉਹ ਆਪਣੀ ਧੀ ਨੂੰ ਮਿਲਣ ਨਹੀਂ ਜਾ ਸਕਦੀ। ਸੋ ਤੁਸੀਂ ਇੱਥੋਂ ਹੀ ਲੈ ਲਓ ਵੀ ਇਹ ਇਨਸਾਫ ਦੀ ਗੱਲ ਕਿੱਥੇ ਹੋ ਰਹੀ ਆ। ਪਰ ਭਾਈ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਇਸ ਵੇਲੇ ਦਾ ਮੁੱਖ ਮੰਤਰੀ ਪੰਜਾਬ ਦਾ, ਉਹਨੇ ਤਾਂ ਸਿਰਾ ਹੀ ਲਾਤਾ, ਅਖੀਰ ਕਰ ਦਿੱਤੀ। ਇਹੋ ਜਿਹੀ ਥੋੜੀ ਗੱਲ ਹੁੰਦੀ ਆ ਕਿ ਤੁਸੀਂ ਕਿਸੇ ਇਨਸਾਨ ਨੂੰ ਚੁਣੇ ਹੋਏ ਨੂੰ ਉਹ ਪਾਰਲੀਮੈਂਟ 'ਚ ਵੀ ਨਹੀਂ ਆ ਸਕਦਾ, ਉਹਦੀ ਕਿਹੜੀ ਗਰਾਊਂਡ ਰਿਐਲਿਟੀ ਜਿਹੜੀ ਇਹਨਾਂ ਨੇ ਲਈ ਆ, ਉਹ ਕੀ ਕੋਈ ਗੱਲ ਹੀ ਨਹੀਂ ਬਣਦੀ। ਤੁਸੀਂ ਪੰਜਾਬ ਦੀ ਗੱਲ ਕਰਦੇ ਆ, ਲੈ ਕੇ ਉਹਨਾਂ ਨੂੰ ਦਿੱਲੀ ਆਉਣਾ, ਸੋ ਇਹ ਬਿਲਕੁਲ ਧੱਕਾ ਕਰਕੇ, ਕਾਨੂੰਨ ਤੋਂ ਪਰੇ ਜਾ ਕੇ, ਲੋਕਾਂ ਦੇ ਅਧਿਕਾਰਾਂ ਦੇ ਉੱਤੇ ਡਾਕਾ ਮਾਰ ਕੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ। ਫਿਰ ਦੂਸਰੇ ਪਾਸੇ ਜਿੱਦਾਂ ਬਾਪੂ ਜੀ ਨੇ ਦੱਸਿਆ ਵੀ ਅੱਜ ਤਾਈਂ ਇਹਨਾਂ ਨੂੰ ਦੱਸਿਆ ਵੀ ਨਹੀਂ ਗਿਆ ਵੀ ਤੁਹਾਡੇ ਉੱਤੇ ਕਿਹੜਾ ਕੇਸ ਬਣਦਾ, ਇਸ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਜਾਂ ਮਨੁੱਖੀ ਅਧਿਕਾਰਾਂ ਦੀਆਂ ਗੱਲਾਂ ਕਰਨ ਵਾਲੀਆਂ ਸੰਸਥਾਵਾਂ ਨੇ, ਉਹਨਾਂ ਨੂੰ ਵੀ ਅੱਜ ਅੱਗੇ ਆਉਣਾ ਚਾਹੀਦਾ। ਇਹ ਪਤਾ ਨਹੀਂ ਕੱਲ੍ਹ ਦੀ ਸਵੇਰ ਹੋਰ ਕਿਹਦੇ ਤੇ ਖੜੀ ਹੋਣੀ ਆ। ਇਹ ਮਤ ਸੋਚਣ ਕਿ ਅੱਜ ਇਹ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਈ ਆ ਤੇ ਖਨੀ ਹੋਰ ਕਿਸੇ ਨਾਲ ਨਹੀਂ ਹੋਣੀ, ਇਹ ਹੋਰ ਕਿਸੇ ਨਾਲ ਵੀ ਹੋ ਸਕਦੀ ਆ, ਪਰ ਸੱਚ ਬੋਲਣ ਲਈ ਸਾਨੂੰ ਅੱਗੇ ਆਉਣਾ ਚਾਹੀਦਾ। ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਇਹਨਾਂ ਚੀਜ਼ਾਂ ਦੇ ਉੱਤੇ ਨੋਟਿਸ ਲੈ ਕੇ ਤੁਸੀਂ ਵੀ ਆਪਣੀ ਗੱਲ ਰੱਖੋ, ਤਾਂ ਕਿ ਇਸ ਪੰਜਾਬ ਨੂੰ ਤਾਂ ਇਸ ਦੇਸ਼ ਦੇ ਅੰਦਰ ਜਿਹੜੇ ਲੋਕ ਸੱਚ ਦੀ ਗੱਲ ਕਰਨ ਵਾਲੇ ਆ, ਮੁੱਦੇ ਉਠਾਲਣ ਵਾਲੇ ਆ, ਉਹਨਾਂ ਦੇ ਹੱਕ ਹਕੂਕਾਂ ਨੂੰ ਅਸੀਂ ਮਸ਼ਰੂਫ ਰੱਖ ਸਕੀਏ।
ਬਾਪੂ ਜੀ, ਸਵਾਲ ਤੁਹਾਡੇ ਤੋਂ ਹੈ। ਤੁਸੀਂ ਕਿਹਾ ਜੀ ਲੋਕਾਂ ਦੇ ਭਲੇ ਵਾਸਤੇ ਗੱਲ ਕਰਨੀ ਹੈ, ਪਰ ਪਿੱਛੇ ਵੀ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦਾ ਬਿਆਨ ਆਇਆ ਸੀ ਕਿ ਸਾਨੂੰ ਖਾਲਿਸਤਾਨ ਹੀ ਚਾਹੀਦਾ। ਇਹਨੂੰ ਕਿਵੇਂ ਵੇਖਦੇ ਹੋ?
ਨਹੀਂ, ਤੁਸੀਂ ਹੁਣ ਪਾਰਲੀਮੈਂਟ ਜੋ ਲੋਕਾਂ ਨੇ ਚੁਣਿਆ ਨੂੰ MP, ਤੇ ਉਹ ਲੋਕਾਂ ਦੀ ਗੱਲ ਉੱਥੇ ਕਰਨ ਵਾਸਤੇ ਜਾ ਰਿਹਾ।
ਉਹ ਕਹਿੰਦੇ ਕਿ ਸਾਡਾ ਏਜੰਡਾ ਹੀ ਇੱਕੋ ਹੀ ਹੈ ਕਿ ਤੁਸੀਂ ਜਿਨ੍ਹਾਂ ਨੂੰ ਤੁਸੀਂ
ਨਹੀਂ, ਉਹ ਉੱਥੇ ਜਾਣ, ਉੱਥੇ ਨਹੀਂ, ਜਿਹੜੀ ਉਹਨਾਂ ਨੇ ਗੱਲ ਕਰਨੀ ਉੱਥੇ ਜਾ ਕੇ ਉੱਥੇ ਗੱਲ ਕਰਨਗੇ ਨਾ ਆਪਣੇ ਲੋਕਾਂ ਦੀ, ਉਹ ਕਿਹੜੀ ਗੱਲ ਕਰਦੇ ਉਹ ਤਾਂ ਫਿਰ ਪਤਾ ਹੋਊਗਾ। ਜਦੋਂ ਜਾਣ ਉਹ ਗੱਲ ਕਰਨ ਵਾਸਤੇ ਮੌਕਾ ਨਹੀਂ ਦੇ ਰਹੇ, ਤੇ ਇਹ ਤੇ ਸਰਕਾਰ ਦੀ ਧੱਕੇਸ਼ਾਹੀ ਆ, ਮਨੁੱਖੀ ਅਧਿਕਾਰਾਂ ਦਾ ਘਾਣ ਆ, ਲੋਕਤੰਤਰ ਦਾ ਘਾਣ ਆ, ਜਿਹੜੇ ਲੋਕਾਂ ਨੇ ਚੁਣਿਆ ਉਹਨਾਂ ਨਾਲ ਬੇਇਨਸਾਫੀ ਆ।
ਸੰਸਦ 'ਚ ਆਵਾਜ਼ ਚੁੱਕੀ ਜਾ ਸਕਦੀ ਖਾਲਿਸਤਾਨ?
ਤੇ ਆਵਾਜ਼ ਉੱਥੇ ਬੰਦੇ ਨੂੰ ਜਾਣ ਦਿਓ ਨਾ, ਆਵਾਜ਼ ਉੱਥੇ ਫਿਰ ਹੀ ਚੁੱਕਣਗੇ ਨਾ, ਉਹ ਆਪਣੇ ਲੋਕਾਂ ਦੀ ਗੱਲ ਕਰਨਗੇ।
ਜਿਹੜੇ ਦੂਸਰੇ ਮੈਂਬਰ ਪਾਰਲੀਮੈਂਟ ਨੇ ਖਾਲਸਾ ਜੀ, ਉਹਨਾਂ ਨੇ ਕੋਈ ਗੱਲ ਕੀਤੀ?
ਹਾਂ ਹਾਂ,
ਕਿਉਂਕਿ ਦੇਖੋ ਤੁਸੀਂ ਤੁਹਾਨੂੰ ਨਹੀਂ ਕਿਸੇ ਵੇਲੇ ਅਮਿਤ ਸ਼ਾਹ ਹੋਣਾਂ ਨੂੰ ਟਾਈਮ ਮਿਲਦਾ ਜਾਂ ਪ੍ਰਧਾਨ ਮੰਤਰੀ ਨੂੰ, ਪਰ ਜਿਹੜੇ ਦੂਸਰੇ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਉਹਨਾਂ ਨੇ ਕੋਈ ਐਫਰਟ ਕੀਤਾ ਕਿ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਉਹ ਸਪੀਕਰ ਸਾਹਿਬ ਨੂੰ ਮਿਲਣ ਜਾਂ ਉਹਨਾਂ ਨੂੰ ਮਿਲਣ ਕਿ ਜਿਹੜੇ ਮੈਂਬਰ ਪਾਰਲੀਮੈਂਟ ਨੇ ਇਹ ਇਹਨਾਂ ਨੂੰ ਮੌਕਾ ਦਿੱਤਾ ਜਾਵੇ ਲੋਕ ਸਭਾ ਦੇ ਵਿੱਚ ਆਉਣ ਦਾ, ਉਹਨਾਂ ਨੇ ਕੋਈ ਕੀਤੀ ਐਫਰਟ ਖਾਲਸਾ?
ਇਹ ਤੁਸੀਂ ਜਿਹੜਾ ਵੀ ਤੁਸੀਂ ਮੌਕਾ ਮੰਗ ਰਹੇ ਸੁਪਰੀਮ ਕੋਰਟ ਤੋਂ ਕੋਈ ਹਾਈ ਕੋਰਟ ਤੱਕ ਜਾ ਕੇ ਆ ਰਹੇ ਆ, ਉੱਥੇ ਨਹੀਂ ਕੋਈ ਕੋਰਟ ਦੀ ਨਹੀਂ ਗੱਲ ਸੁਣੀ ਜਾ ਰਹੀ, ਤੇ ਉਹ ਆਮ ਆਦਮੀ ਉੱਥੇ ਜਾ ਕੇ ਗੱਲ ਕਰੂਗਾ। ਤੇ
ਫਿਰ ਕੀ ਬਾਪੂ ਜੀ, ਫਿਰ ਵਾਟ ਨੈਕਸਟ? ਮਤਲਬ ਜੋ ਸਾਹਿਬ ਤੁਸੀਂ ਇਕੱਠਾ ਹੀ ਹੋ, ਫਿਰ ਕੀ ਜੇ ਤੁਹਾਡੀ ਕਿਤੇ ਕੀ ਫਿਰ ਨੈਕਸਟ ਰਹਿ ਕੀ ਗਿਆ? ਧਰਨੇ ਤੁਸੀਂ ਲਾ ਕੇ ਦੇਖ ਲਏ, ਧਰਨੇ ਵੀ ਲਾਏ, ਕੋਰਟ ਵੀ ਗੱਲ ਨਹੀਂ ਸੁਣੀ, ਤੁਸੀਂ ਕਹਿ ਰਹੇ, ਫਿਰ ਕੀ ਵਾਟ ਨੈਕਸਟ ਕੀ ਫਿਰ ਰਹੇਗਾ ਤੁਹਾਡਾ? ਇਸੇ ਤੇ
ਇਹ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਲੋਕਾਂ ਨੂੰ ਕਿੱਧਰ ਨੂੰ ਧੱਕ ਰਹੇ ਹਾਂ ਅਸੀਂ, ਲੋਕਾਂ ਨੂੰ ਅਸੀਂ ਇਨਸਾਫ ਨਹੀਂ ਦੇ ਰਹੇ, ਲੋਕ ਫਿਰ ਕਿੱਧਰ ਜਾਣਗੇ? ਫਿਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਨੂੰ, ਸਾਡੇ ਮਨੁੱਖੀ ਅਧਿਕਾਰਾਂ ਦਾ ਸਤਿਕਾਰ ਕਰਨ ਵਾਲੀਆਂ, ਉਹਨਾਂ ਵਰਕ ਲੜਾਈ ਲੜਨ ਵਾਲੀਆਂ ਜਥੇਬੰਦੀਆਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਆ ਕਿ ਅਸੀਂ ਹੁਣ ਕੀ ਕਰਨਾ ਚਾਹੀਦਾ। ਜਦੋਂ ਕਿਤੇ ਇੱਕ ਲੋਕਤੰਤਰ ਦਾ ਤਾਂ ਨਾ ਹੀ ਆ, ਡਿਕਟੇਟਰਸ਼ਿਪ ਵਾਲੀ ਗੱਲ ਹੈ ਕਿ ਜੋ ਮਰਜ਼ੀ ਤੁਸੀਂ ਥੋਪ ਦਿਓ।
ਪਾਰਟੀਆਂ ਦੇ ਖਿਲਾਫ ਤੁਸੀਂ ਵੀ ਬੋਲਦੇ, ਪਾਰਟੀਆਂ ਕਿਉਂ ਤੁਹਾਡਾ ਸਾਥ ਦੇਣ? ਮਤਲਬ ਜਿੱਦਾਂ ਤੁਸੀਂ ਕਹਿੰਦੇ ਬਾਕੀ ਹਮਖਿਆਲੀ ਪਾਰਟੀਆਂ, ਜਿੱਦਾਂ ਅਕਾਲੀ ਦਲ ਹੋ ਗਿਆ, ਕਾਂਗਰਸ ਹੋ ਗਈ, ਬੀਜੇਪੀ, ਉਹ ਆਪਣੇ ਆਪਣੇ ਲੈਵਲ ਤੇ ਆਪਣੀ ਗੱਲ ਕਰਨਗੀਆਂ। ਤੁਸੀਂ ਕਹਿ ਰਹੇ ਤੁਹਾਡੀ ਸਾਂਝੀ ਸਾਂਝੀ, ਕਿਉਂਕਿ ਤੁਸੀਂ ਜਦੋਂ ਪ੍ਰਚਾਰ ਕੀਤਾ ਨਾ,
ਨਹੀਂ, ਇਹ ਜਿਹੜੀ ਗੱਲ ਕਾਲੇ ਕਾਨੂੰਨ ਆ, ਮਨੁੱਖੀ ਅਧਿਕਾਰਾਂ ਦਾ ਘਾਣ ਹੋਣਾ, ਲੋਕਾਂ ਪੰਜਾਬ ਨਾਲ ਧੱਕਾ ਹੋਣਾ, ਇਹ ਸਾਰੀਆਂ ਪਾਰਟੀਆਂ ਦਾ ਫਰਜ਼ ਆ। ਇਹ ਕਿ ਇੱਕ ਪਾਰਟੀ ਦਾ ਫਰਜ਼ ਤਾਂ ਨਹੀਂਗਾ ਕਿ ਕਾਲੇ ਕਾਨੂੰਨਾਂ ਨਾਲ ਇਹ ਝੂਠੇ ਪੁਲਿਸ ਮੁਕਾਬਲੇ ਆ ਜਾਂ ਹੋਰ ਜੋ ਝੂਠੇ ਹੁਣ ਵੀ ਇਲੈਕਸ਼ਨ 'ਚ ਵੀ ਹੋਇਆ, ਅਕਾਲੀ ਦਲ ਨੇ ਵੀ ਤੇ ਕੀਤਾ ਨਾ ਚੋਣ ਕਮਿਸ਼ਨ ਨੂੰ ਵੀ ਸਾਡੇ ਲੋਕਾਂ ਨਾਲ ਧੱਕਾ ਕਰ ਰਹੀਆਂ ਸਰਕਾਰਾਂ, ਤੇ ਉੱਥੇ ਧੱਕਾ ਜਿੱਥੇ ਵੀ ਹੋ ਰਿਹਾ ਉੱਥੇ ਸਾਰੀਆਂ ਧਿਰਾਂ ਨੂੰ ਬੋਲਣ ਦਾ ਫਰਜ਼ ਹੈ।
ਮਤਲਬ ਕਿ ਉਹ ਵੀ ਪਾਰਟੀਆਂ ਚਾਹੁੰਦੇ ਆ ਕਿ ਅੰਮ੍ਰਿਤਪਾਲ ਸਿੰਘ ਵੀ ਅੰਦਰ ਹੀ ਰਹਿਣ। ਅੰਮ੍ਰਿਤਪਾਲ ਉਹਨਾਂ ਦੀ ਗੱਲ ਨਹੀਂ ਕਰਦੇ ਉਹ।
ਨਹੀਂ ਚਲੋ, ਅਸੀਂ ਜੇ ਨਹੀਂ ਕਰਦੇ ਤੇ ਕੱਲ੍ਹ ਨੂੰ ਉਹਨਾਂ ਦੀ ਵੀ ਵਾਰੀ ਆ ਜਾਊਗੀ। ਇਸ ਕਰਕੇ ਅਸੀਂ ਤਾਂ ਕਹਿੰਦੇ ਕਿ ਜਿਹੜਾ ਵੀ ਕੋਈ ਚਾਹੁੰਦਾ ਹੋਵੇ ਕਿ ਇਨਸਾਫ ਦਾ, ਕਾਨੂੰਨ ਦਾ ਰਾਜ ਹੋਵੇ, ਉਹਨਾਂ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ।